ਬਿਲੋਕਤ ਬੋਲਤ ਜੋਲੋ।
ਜਦੋਂ ਇਸ ਤਰ੍ਹਾਂ ਦੇ ਬਚਨ ਬਿਲਾਸ ਹੋ ਰਹੇ ਸੀ, ਓਨੇ ਸਮੇਂ ਦੇ ਵਿੱਚ ਵਿੱਚ
ਆਇਓ ਝੂਲਤ ਕੁੰਚਰ ਤੋਲੋ।
ਝੂਮਦਾ ਝੂਲਦਾ ਹੋਇਆ ਪ੍ਰਸਾਦੀ ਹਾਥੀ ਵੀ ਸੇਵਾਦਾਰਾਂ ਨੇ ਲੈ ਕੇ ਆਂਦਾ, ਉਹ ਝੂਮਦਾ ਝੂਲਦਾ ਚੱਲਦਾ ਆਇਆ ਹੈ।
ਸਭ ਬਿਧ ਸੁੰਦਰ ਸਜਤ ਸਿੰਗਾਰਾ।
ਪ੍ਰਸਾਦੀ ਹਾਥੀ ਨੂੰ ਹਰ ਪ੍ਰਕਾਰ ਸੇਵਾਦਾਰਾਂ ਨੇ ਬਹੁਤ ਸੋਹਣਾ ਸਜਾਇਆ ਹੋਇਆ, ਬੜਾ ਸੋਹਣਾ ਸ਼ਿੰਗਾਰਿਆ ਹੋਇਆ ਤੇ ਬੜਾ ਸਜ ਰਿਹਾ ਹੈ।
ਖਰੇ ਹੋਏ ਕਰ ਬੰਦਨ ਧਾਰਾ।
ਜਦੋਂ ਉਹ ਪ੍ਰਸਾਦੀ ਹਾਥੀ ਦਰਬਾਰ ਵਿੱਚ ਆਇਆ ਤੇ ਉਹਨੇ ਖਲੋ ਕੇ ਕਲਗੀਧਰ ਪਾਤਸ਼ਾਹ ਨੂੰ ਨਮਸਕਾਰ ਕੀਤੀ ਹੈ, ਮੱਥਾ ਟੇਕਿਆ ਹੈ।
ਜਿਤਕ ਰੋਟ ਕਾ ਕੇਰ ਆਕਾਰਾ।
ਜਿਤਨਾ ਕੁ ਰੋਟੀ ਦਾ ਪ੍ਰਸ਼ਾਦੇ ਦਾ ਆਕਾਰ ਹੁੰਦਾ ਹੈ।
ਸੋਭਤ ਤਿਤਕ ਸੁਫੇਦ ਲਿਲਾਰਾ।
ਪ੍ਰਸਾਦੀ ਹਾਥੀ ਦੇ ਮੱਥੇ ਦੇ ਉੱਪਰ ਰੋਟੀ ਦੇ ਆਕਾਰ ਦਾ ਚਿੱਟੇ ਰੰਗ ਦਾ ਇੱਕ ਨਿਸ਼ਾਨ ਪਿਆ ਸ਼ੋਭਾ ਪਾਉਂਦਾ ਹੈ।
ਤਹ ਤੇ ਧਾਰ ਤਰੇ ਕੋ ਚੀਨੀ।
ਫਿਰ ਉਸ ਚਿੱਟੇ ਚੰਨ ਦੇ ਵਿੱਚੋਂ, ਚਿੱਟੇ ਨਿਸ਼ਾਨ ਦੇ ਵਿੱਚੋਂ ਇੱਕ ਧਾਰੀ ਜਿਹੜੀ ਨਿਕਲਦੀ ਹੈ।
ਚਿਤ ਹੀ ਚਲੀ ਜਹਾਂ ਲਗ ਬੀਨੀ।
ਉਹ ਉਹਦੀ ਸੁੰਡ ਦੇ ਤੱਕ ਚੱਲ ਕੇ ਜਾਂਦੀ ਹੈ ਤੇ ਪਿੱਛੋਂ ਉਹਦੀ ਪੂਛ ਤੱਕ ਚੱਲ ਕੇ ਚਿੱਟੇ ਰੰਗ ਦੀ ਧਾਰੀ ਜਾਂਦੀ ਹੈ।
ਅਪਰ ਸਿੰਗਾਰ ਹਜ਼ਾਰਨ ਕੇਰਾ।
ਇੱਕ ਤੇ ਪ੍ਰਸਾਦੀ ਹਾਥੀ ਨੂੰ ਕੁਦਰਤ ਨੇ ਸ਼ਿੰਗਾਰ ਦਿੱਤਾ ਹੋਇਆ ਹੈ, ਕੁਦਰਤੀ ਉਹਦੇ ਮੱਥੇ ਤੇ ਪ੍ਰਸ਼ਾਦੇ ਦੇ ਆਕਾਰ ਦਾ ਚਿੰਨ੍ਹ ਬਣਿਆ ਸੀ ਚਿੱਟੇ ਰੰਗ ਦਾ, ਤੇ ਉਸੇ ਚਿੰਨ੍ਹ ਦੇ ਵਿੱਚੋਂ ਇੱਕ ਧਾਰੀ ਸੁੰਡ ਵਾਲੇ ਪਾਸੇ ਨੂੰ ਆਉਂਦੀ ਹੈ ਤੇ ਉਹਦੀ ਪਿੱਠ ਲੱਕ ਦੇ ਉੱਪਰੋਂ ਹੁੰਦੀ ਹੋਈ ਚਿੱਟੇ ਰੰਗ ਦੀ ਧਾਰੀ ਉਹਦੀ ਪੂਛ ਤੱਕ ਜਾਂਦੀ ਸੀ। ਇਸੇ ਕਰਕੇ ਉਹਨੂੰ ਪ੍ਰਸਾਦੀ ਹਾਥੀ ਦਾ ਨਾਮ ਦਿੱਤਾ ਸੀ, ਕਿਉਂਕਿ ਉਹਦੇ ਮੱਥੇ ਵਿੱਚ ਪ੍ਰਸ਼ਾਦੇ ਦੇ ਆਕਾਰ ਦਾ ਇੱਕ ਚਿੰਨ੍ਹ ਬਣਿਆ ਹੋਇਆ ਸੀ। ਪ੍ਰਸਾਦੀ ਹਾਥੀ ਸਿਆਣਾ ਬੜਾ, ਤੁਸੀਂ ਪਿੱਛੇ ਸਰਵਣ ਕਰ ਚੁੱਕੇ ਹੋ ਕਿ ਅਸਾਮ ਦਾ ਰਾਜਾ ਰਤਨ ਰਾਏ ਜਦੋਂ ਭੇਟਾਵਾਂ ਲੈ ਕੇ ਆਇਆ ਤੇ ਉਹਨਾਂ ਭੇਟਾਵਾਂ ਦੇ ਵਿੱਚ ਹੀ ਉਸਨੇ ਪ੍ਰਸਾਦੀ ਹਾਥੀ ਸਤਿਗੁਰਾਂ ਜੀਆਂ ਨੂੰ ਭੇਟਾ ਦੇ ਵਿੱਚ ਅਰਪਿਤ ਕੀਤਾ ਸੀ। ਉਹ ਪ੍ਰਸਾਦੀ ਹਾਥੀ ਤਾਂ ਉਹਦੇ ਮੱਥੇ ਦੇ ਵਿੱਚ ਚਿੱਟੇ ਰੰਗ ਦਾ ਇੱਕ ਗੋਲ ਆਕਾਰ, ਜਿੱਡਾ ਕੁ ਪ੍ਰਸ਼ਾਦਾ ਹੁੰਦਾ, ਏਡਾ ਕੁ ਚਿੰਨ੍ਹ ਬਣਿਆ। ਫਿਰ ਉਹ ਚਿੱਟੇ ਚਿੰਨ੍ਹ ਦੇ ਵਿੱਚੋਂ ਇੱਕ ਧਾਰੀ ਉਹਦੀ ਸੁੰਡ ਤੱਕ ਆਉਂਦੀ ਤੇ ਉਹੋ ਹੀ ਧਾਰੀ ਉਹਦੀ ਪਿੱਠ ਲੱਕ ਤੋਂ ਹੁੰਦੀ ਉਹਦੀ ਪੂਛਲ ਤੱਕ ਜਾਂਦੀ, ਤਾਂ ਉਹਨੂੰ ਪ੍ਰਸਾਦੀ ਹਾਥੀ ਕਿਹਾ ਜਾਂਦਾ। ਇਹਦੇ ਵਿੱਚ ਗੁਣ ਬੜੇ ਸੀ ਜੋ ਦੱਸੇ ਜਾ ਰਹੇ ਆ। ਇਹਦੇ ਗੁਣ ਸੀ, ਜਦੋਂ ਪ੍ਰਸਾਦੀ ਹਾਥੀ ਨੇ ਸਤਿਗੁਰਾਂ ਦੇ ਸਨਮੁਖ ਆਉਣਾ, ਇਹ ਕਲਗੀਧਰ ਪਾਤਸ਼ਾਹ ਨੂੰ ਮੱਥਾ ਟੇਕਿਆ ਕਰਦਾ ਸੀ। ਆਪਣੀ ਸੁੰਡ ਵਿੱਚ ਚੌਰ ਸਾਹਿਬ ਪਕੜ ਕੇ ਕਲਗੀਧਰ ਪਾਤਸ਼ਾਹ ਦੇ ਸੀਸ ਤੇ ਚੌਰ ਸਾਹਿਬ ਦੀ ਸੇਵਾ ਕਰਿਆ ਕਰਦਾ ਸੀ। ਗੰਗਾ ਸਾਗਰ ਨਾਮੀ ਸੁਰਾਹੀ ਆਪਣੀ ਸੁੰਡ ਵਿੱਚ ਭਰ ਕੇ ਤੇ ਗੁਰਮੁਖੋ ਉਹਦੇ ਜਲ ਦੇ ਨਾਲ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ ਇਸ਼ਨਾਨ ਕਰਾਇਆ ਕਰਦਾ ਸੀ। ਫਿਰ ਰੇਸ਼ਮੀ ਬਸਤਰ ਆਪਣੀ ਸੁੰਡ ਵਿੱਚ ਲੈ ਕੇ ਚਰਨਾਂ ਨੂੰ ਪੂੰਝਣ ਦੀ ਸੇਵਾ ਵੀ ਇਹ ਕਰਿਆ ਕਰਦਾ ਸੀ। ਜਦੋਂ ਹਨੇਰੇ ਵਿੱਚ ਕਲਗੀਧਰ ਪਾਤਸ਼ਾਹ ਨੇ ਚੱਲਣਾ, ਆਪਣੀ ਸੁੰਡ ਵਿੱਚ ਮਸ਼ਾਲ ਪਕੜ ਕੇ ਇਹਨੇ ਅੱਗੇ ਅੱਗੇ ਚੱਲਣਾ ਤੇ ਮਹਾਰਾਜ ਦੇ ਰਾਹ ਦੇ ਵਿੱਚ ਰੌਸ਼ਨੀ ਚਾਨਣ ਕਰਦਾ ਜਾਂਦਾ ਹੁੰਦਾ ਸੀ। ਇੱਥੇ ਹੀ ਬਸ ਨਹੀਂ, ਪਾਤਸ਼ਾਹ ਨੇ ਆਪਣੇ ਭੱਥੇ ਦੇ ਵਿੱਚੋਂ ਉਹਨੂੰ ਵਿਖਾ ਕੇ ਤੀਰ ਚਲਾਉਣੇ, ਨਿਸ਼ਾਨੇ ਵਿੱਚ ਜਾ ਉਹ ਤੀਰ ਲੱਗਣੇ, ਤੇ ਇਸ ਪ੍ਰਸਾਦੀ ਹਾਥੀ ਨੇ ਸਾਰੇ ਤੀਰ ਚੁਣ ਚੁਣ ਕੇ ਇਕੱਠੇ ਕਰਕੇ ਲਿਆ ਕੇ ਕਲਗੀਧਰ ਪਾਤਸ਼ਾਹ ਦੇ ਫਿਰ ਤੋਂ ਹਵਾਲੇ ਕਰਨੇ ਤੇ ਮਹਾਰਾਜ ਨੇ ਸ਼ਾਬਾਸ਼ ਦੇ ਕੇ ਆਪਣੇ ਭੱਥੇ ਵਿੱਚ ਪਾ ਲੈਣੇ। ਆਖੋ ਸਤਨਾਮ ਸ਼੍ਰੀ। ਏਡਾ ਕੀਮਤੀ ਇਹ ਪ੍ਰਸਾਦੀ ਹਾਥੀ ਸੀ ਤੇ ਇਹਦੇ ਤੇ ਭੀਮ ਚੰਦ ਦਾ ਮਨ ਬੇਈਮਾਨ ਹੋ ਗਿਆ। ਕਹਿੰਦਾ ਸੀ ਇਹ ਤੇ ਮੇਰੇ ਦਰਬਾਰ ਵਿੱਚ ਹੋਣਾ ਚਾਹੀਦਾ। ਸਰਹੋ ਵਿਚਾਰ ਪ੍ਰਸਾਦੀ ਹਾਥੀ ਦਾ ਦਰਸ਼ਨ ਭੀਮ ਚੰਦ, ਇਹਦੇ ਨਾਲ ਦੇ ਸਾਰੇ ਵਜ਼ੀਰ ਅਹਿਲਕਾਰ ਕਰਦੇ ਪਏ ਆ। ਹਾਥੀ ਦਰਬਾਰ ਵਿੱਚ ਚੱਲ ਕੇ ਆਇਆ ਹੈ, ਉਹਦਾ ਸੁੰਦਰ ਸਰੂਪ ਇਹਨਾਂ ਨੇ ਵੇਖਿਆ ਹੈ। ਇੱਕ ਤੇ ਮਾਲਕ ਨੇ ਉਹਨੂੰ ਬੜਾ ਸੋਹਣਾ ਸ਼ਿੰਗਾਰਿਆ, ਦੂਸਰਾ ਮਹਾਰਾਜ ਦੇ ਕਹਿਣ ਤੇ ਸੇਵਾਦਾਰਾਂ ਨੇ ਬੜਾ ਉਹਦਾ ਹਜ਼ਾਰਾਂ ਰੁਪਈਆਂ ਦਾ ਉਹਦੇ ਤੇ ਸ਼ਿੰਗਾਰ ਕੀਤਾ ਹੋਇਆ ਹੈ।
ਗਜ ਗਾਹਨ ਜੁਤ ਦਿਵਤ ਬਡੇਰਾ।
ਸਿਰ ਤੇ ਲੱਗੇ ਜਿਹੜੇ ਗਜਗਾਹਨ ਨੇ ਉਹ ਬੜੇ ਚਮਕਦੇ ਹਨ।
ਭੀਮ ਚੰਦ ਅਵਲੋਕ ਗਿਆਨ।
ਜਦੋਂ ਰਾਜੇ ਭੀਮ ਚੰਦ ਨੇ ਪ੍ਰਸਾਦੀ ਹਾਥੀ ਨੂੰ ਦੇਖਿਆ ਹੈ,
ਭਇਓ ਹਿਰਦੈ ਮਹਿ ਹਰਖ ਬਿਲੰਦ।
ਹਿਰਦੇ ਵਿੱਚੋਂ ਬੜਾ ਖੁਸ਼, ਬੜਾ ਪ੍ਰਸੰਨ ਹੋਇਆ।
ਬਖਸ਼ਿਓ ਬਦਨ ਅਜਾਇਬ ਨਾਨਾ।
ਤੇ ਵੇਖ ਕਰਕੇ ਇਹਦਾ ਮੂੰਹ ਖਿੜਿਆ, ਬੜੀਆਂ ਅਜੀਬ ਸੋਹਣੀਆਂ ਵਸਤੂਆਂ ਨੂੰ ਦੇਖ ਕਰਕੇ ਇਹਦਾ ਹੈਰਾਨ ਵੀ ਹੋਇਆ ਤੇ ਮੂੰਹ ਬੜਾ ਖਿੜਿਆ, ਮਨ ਬੜਾ ਖਿੜਿਆ ਹੈ।
ਅਧਿਕ ਦੂਰ ਤੇ ਕਿਨਹੂ ਆਨਾ।
ਸੋ ਆਖਿਆ ਕਿਤੇ ਦੂਰੋਂ ਹੀ ਪਾਤਸ਼ਾਹ ਜੀ ਨੇ ਲੈ ਕੇ ਆਂਦਾ ਹੋਣਾ ਹੈ।
ਸ੍ਰੀ ਕਲਗੀਧਰ ਤਬਹਿ ਉਚਾਰਾ।
ਕਲਗੀਧਰ ਪਾਤਸ਼ਾਹ ਨੇ ਉਸ ਵੇਲੇ ਉਚਾਰਨ ਕੀਤਾ, ਦੱਸਣ ਲੱਗੇ
ਇਕ ਤੋ ਗਜ ਕੋ ਅਜਬ ਆਕਾਰਾ।
ਕਿ ਰਾਜਨ, ਇੱਕ ਤੇ ਇਹ ਜਿਹੜਾ ਇਹ ਸਾਡਾ ਹਾਥੀ ਹੈ, ਪ੍ਰਸਾਦੀ ਹਾਥੀ, ਇਹਦਾ ਆਕਾਰ ਬੜਾ ਅਜਬ ਹੈ, ਬੜੀ ਹੈਰਾਨੀ ਵਾਲਾ ਹੈ।
ਪੁਨ ਗੁਣ ਗਨ ਕੋ ਇਸ ਮਹਿ ਲਹੀਅਤ।
ਇਹਦੇ ਵਿੱਚ ਗੁਣ ਵੀ ਬੜੇ ਜ਼ਿਆਦੇ, ਉਹ ਵੀ ਤੈਨੂੰ ਦੱਸਦੇ ਹਾਂ।
ਕਰਹਿ ਕਾਰ ਜੋ ਮੁਖ ਤੇ ਕਹੀਅਤ।
ਅਸੀਂ ਆਪਣੇ ਮੁਖ ਵਿੱਚੋਂ ਜਿਹੜਾ ਵੀ ਇਸ ਨੂੰ ਕੰਮ ਕਰਨ ਵਾਸਤੇ ਆਖਦੇ, ਉਹੋ ਹੀ ਕੰਮ ਕਰਦਾ ਹੈ।
ਸਭ ਮਤ ਜੁਤ ਚਤੁਰਾਈ ਵਿਸੇਖ।
ਇਹਦੀ ਮੱਤ ਬੜੀ ਸ਼ੁਭ ਹੈ ਤੇ ਬੜੀ ਇਹਦੀ ਮੱਤ ਵਿੱਚ ਚਤੁਰਾਈ ਜ਼ਿਆਦੀ ਹੈ।
ਜਿਮ ਮਾਨੁਖ ਕੀ ਲਖੀਏ ਅਸੇਖ।
ਜਿਵੇਂ ਮਨੁੱਖ ਦੀ ਮੱਤ ਹੁੰਦੀ ਹੈ ਨਾ, ਐਸੀ ਸਾਡੇ ਹਾਥੀ ਦੀ ਇਹਦੀ ਚਤੁਰਾਈ ਵਾਲੀ ਮੱਤ, ਭਾਵ ਕਿ ਬੜਾ ਸਿਆਣਾ ਹੈ।
ਸੁਣ ਗੁਰਬਾਨੀ ਗਿਰਪਤ ਬੋਲਾ।
ਸਤਿਗੁਰਾਂ ਦੇ ਬਚਨ ਸੁਣ ਕੇ ਪਹਾੜੀ ਰਾਜਾ ਬੋਲਿਆ ਹੈ,
ਇਹ ਕੁੰਚਰ ਪ੍ਰਭ ਅਹੇ ਅਮੋਲਾ।
ਪ੍ਰਭੂ ਪਾਤਸ਼ਾਹ ਜੀ, ਇਹ ਹਾਥੀ ਤੇ ਬੜਾ ਅਮੋਲਕ, ਇਹਦਾ ਤੇ ਕੋਈ ਮੁੱਲ ਹੀ ਨਹੀਂ ਹੈ।
ਜਿਸ ਕੇ ਸਮ ਦੂਸਰ ਨਹਿ ਔਰ।
ਇਸ ਹਾਥੀ ਵਰਗਾ ਦੂਸਰਾ ਹਾਥੀ ਕੋਈ ਹੋਰ ਨਹੀਂ ਹੈ।
ਦੇਸ ਬਦੇਸ ਅਨੇਕੇ ਠੌਰ।
ਮੈਂ ਵੀ ਬੜੇ ਦੇਸ਼ ਵਿਦੇਸ਼ਾਂ ਇਲਾਕਿਆਂ ਵਿੱਚ ਵਿਚਰਿਆ ਹੋਇਆ, ਕਿਸੇ ਥਾਂ ਐਸਾ ਹਾਥੀ ਨਹੀਂ ਦੇਖਿਆ।
ਅਦਭੁਤ ਗੁਣ ਹੈ ਜਥਾ ਬਤਾਵੋ।
ਜਿਵੇਂ ਤੁਸੀਂ ਦੱਸਦੇ ਜੇ, ਫਿਰ ਗੁਣ ਵੀ ਬੜੇ ਅਦਭੁਤ, ਬੜੇ ਹੈਰਾਨ ਕਰ ਦੇਣ ਵਾਲੇ ਹਨ।
ਕਿਰਪਾ ਧਾਰ ਕਰ ਸਭ ਦਿਖਰਾਵੋ।
ਮੂੰਹੋਂ ਤੇ ਤੁਸੀਂ ਬੋਲ ਕਰਕੇ ਦੱਸ ਹੀ ਦਿੱਤਾ ਵੀ ਇਹਦੇ ਗੁਣ ਬੜੇ, ਕਿਰਪਾ ਕਰਕੇ ਕੁਛ ਦਿਖਾਲ ਵੀ ਦਿਓ।
ਚੌਰ ਕਰੀ ਕਰ ਮੈਂ ਪਕਰਾਇਓ।
ਉਸੇ ਵੇਲੇ ਜਿਹੜਾ ਚੌਰ ਬਰਦਾਰ ਸੀ ਉਹਨੇ ਚੌਰ ਹਾਥੀ ਦੀ ਸੁੰਡ ਵਿੱਚ ਪਕੜਾ ਦਿੱਤਾ ਤੇ ਹਾਥੀ ਨੇ ਚੌਰ ਕਰਨਾ ਸ਼ੁਰੂ ਕਰ ਦਿੱਤਾ। ਆਖੋ ਸਤਨਾਮ ਸ਼੍ਰੀ। ਸ਼ੰਕਿਤ ਹੁੰਦੇ ਨਾ ਰਾਜੇ ਲੋਕ, ਛੇਤੀ ਵਿਸ਼ਵਾਸ ਨਹੀਂ ਕਰਦੇ, ਕਹਿੰਦੇ ਮੂੰਹੋਂ ਤੇ ਤੁਸੀਂ ਬੋਲ ਕੇ ਦੱਸ ਹੀ ਦਿੱਤਾ ਹੈ ਵੀ ਗੁਣ ਬੜੇ ਆ, ਥੋੜੇ ਜਿਹੇ ਵਿਖਾਲ ਵੀ ਦਿਓ। ਉਸੇ ਵੇਲੇ ਚੌਰ ਬਰਦਾਰ ਨੇ ਚੌਰ ਹਾਥੀ ਨੂੰ ਪਕੜਾ ਦਿੱਤਾ ਹੈ ਤੇ ਹਾਥੀ ਨੇ ਚੌਰ ਕਰਨਾ ਸ਼ੁਰੂ ਕਰ ਦਿੱਤਾ।
ਗੁਰ ਟਿਕ ਪਾਸੇ ਖਰੇ ਚੁਲਾਇਓ।
ਸਤਿਗੁਰਾਂ ਦੇ ਕੋਲ ਪ੍ਰਸਾਦੀ ਹਾਥੀ ਚਲਿਆ ਗਿਆ ਤੇ ਪਿਛਲੇ ਪਾਸੇ ਖੜ ਕੇ ਚੌਰ ਚਲਾਉਣ ਲੱਗਾ, ਚੌਰ ਕਰਨ ਲੱਗਾ।
ਪੁਨ ਜਲ ਝਾਰੀ ਕਰ ਗਹਿਵਾਈ।
ਫਿਰ ਇੱਕ ਜਲ ਦੀ ਭਰੀ ਹੋਈ ਸਰਾਈ ਜਿਹੜੀ ਉਹ ਹਾਥੀ ਦੀ ਸੁੰਡ ਵਿੱਚ ਪਕੜਾਈ ਹੈ।
ਸਮ ਸੇਵਕ ਕੇ ਚਰਨ ਧੁਆਈ।
ਇੱਕ ਸੇਵਕ ਦੀ ਤਰ੍ਹਾਂ ਪ੍ਰਸਾਦੀ ਹਾਥੀ ਨੇ ਪਾਤਸ਼ਾਹ ਦੇ ਚਰਨਾਂ ਦਾ ਇਸ਼ਨਾਨ ਕਰਵਾਇਆ ਹੈ।
ਪਟਕ ਪਕਰ ਪੋਸ਼ ਨਾ ਕਰੇ।
ਇੱਕ ਰੇਸ਼ਮੀ ਕੱਪੜਾ ਪਕੜ ਕੇ ਫਿਰ ਸਤਿਗੁਰਾਂ ਦੇ ਚਰਨਾਂ ਨੂੰ ਇਹਨੇ ਪੂੰਝਣਾ ਵੀ ਕੀਤਾ ਹੈ।
ਪਨਹਿ ਝਾਰ ਅਗਾਰੀ ਧਰੇ।
ਕਲਗੀਧਰ ਪਾਤਸ਼ਾਹ ਦੇ ਚਰਨਾਂ ਦੀ ਜਿਹੜੀ ਜੁੱਤੀ ਹੈ, ਜੋੜਾ ਹੈ, ਝਾੜ ਕੇ ਵੀ ਚਰਨਾਂ ਦਾ ਇਸ਼ਨਾਨ ਕਰਾ ਦਿੱਤਾ, ਚਰਨ ਪੁੰਝਵਾ ਵੀ ਦਿੱਤੇ ਆ, ਹੁਣ ਜੋੜਾ ਪਾਉਣਾ ਤੇ ਕਹਿੰਦੇ ਜੋੜਾ ਝਾੜ ਕੇ ਪ੍ਰਸਾਦੀ ਹਾਥੀ ਨੇ ਪਾਤਸ਼ਾਹ ਦੇ ਚਰਨਾਂ ਦੇ ਅੱਗੇ ਰੱਖ ਦਿੱਤਾ।
ਪੁਨ ਸਤਿਗੁਰ ਗਹਿ ਕਰ ਧਨ ਹਾਥ।
ਫਿਰ ਸਤਿਗੁਰਾਂ ਨੇ ਆਪਣੇ ਹੱਥਾਂ ਦੇ ਵਿੱਚ ਧਨਖ ਪਕੜ ਲਿਆ ਹੈ।
ਸਰ ਬਗਰਾਏ ਐਚ ਬਲ ਸਾਥ।
ਤੇ ਚਿੱਲੇ ਵਿੱਚ ਤੀਰ ਜੋੜ ਕੇ ਬਹੁਤ ਬਲ ਬੜੇ ਜ਼ੋਰ ਦੇ ਨਾਲ ਛੱਡੇ ਹਨ।
ਕੁੰਚਰ ਕੋ ਦਿਖਰਾਏ ਚਲਾਏ।
ਉਹ ਤੀਰ ਹਾਥੀ ਨੂੰ ਵਿਖਾ ਕੇ ਚਲਾਏ ਸਨ।
ਬੀਚ ਲਸ ਕੇ ਤਾਕ ਲਗਾਏ।
ਤੇ ਜਿੱਥੇ ਉਹ ਲੱਛ ਭਾਵ ਜਿੱਥੇ ਨਿਸ਼ਾਨਾ ਲਾਉਣਾ ਸੀ, ਉੱਥੇ ਉਹ ਤੀਰ ਜਿਹੜੇ ਆ ਜਾ ਗੱਡੇ ਹਨ।
ਸੂਕਤ ਜਾਤ ਸਰਪ ਸਮ ਖਪਰੇ।
ਚੌੜੇ ਮੁਖੀਆਂ ਵਾਲੇ ਉਹ ਤੀਰ ਸੱਪ ਦੀ ਤਰ੍ਹਾਂ ਸ਼ੂੰਕਦੇ ਹੋਏ ਗਏ ਹਨ।
ਤੇ ਹਰ ਹਤੇ ਕਹਾਂ ਨਰ ਬਪਰੇ।
ਉਹ ਤੀਰ ਐਸੇ ਵੀ ਅੱਗੇ ਸ਼ੇਰ ਆਵੇ ਉਹਨੂੰ ਵੀ ਪਾੜ ਕੇ ਲੰਘ ਜਾਣ, ਫਿਰ ਬੰਦੇ ਦੀ ਤੇ ਉੱਥੇ ਪਾਇਆ ਹੀ ਕੀ ਹੈ, ਬੰਦੇ ਵਿਚਾਰੇ ਦੀ ਔਕਾਤ ਹੀ ਕੀ ਹੈ।
ਪੁਨ ਕੁੰਚਰ ਕੋ ਸਾਰਤ ਕੀਨ।
ਜਦੋਂ ਛੱਡੇ ਤੀਰ ਲੱਛ ਤੇ ਜਾ ਲੱਗੇ, ਫਿਰ ਹਾਥੀ ਨੂੰ ਇਸ਼ਾਰਾ ਕੀਤਾ ਹੈ।
ਗਮਨੋ ਆਨ ਬਾਕ ਕੋ ਬੀਨ।
ਇਸ਼ਾਰਾ ਕੀਤਾ, ਦੱਸਿਆ ਵੀ ਉਹ ਤੀਰਾਂ ਨੂੰ ਪਕੜ ਕੇ ਲੈ ਆ।
ਚੰਪਲ ਚਾਲ ਤੇ ਚਲਿਓ ਸੁਹਾਵਤ।
ਬੜੀ ਚੰਚਲ ਤੇ ਸੋਹਣੀ ਚਾਲ ਚੱਲਦਾ ਪ੍ਰਸਾਦੀ ਹਾਥੀ ਗਿਆ ਹੈ।
ਗਰ ਕੀ ਕਿੰਕਨ ਅਲਪ ਬਜਾਵਤ।
ਜਦੋਂ ਚੱਲਦਾ ਪ੍ਰਸਾਦੀ ਹਾਥੀ ਤੀਰਾਂ ਨੂੰ ਲੈਣ ਵਾਸਤੇ ਤੇ ਗਲ ਵਿੱਚ ਪਾਏ ਹੋਏ ਘੁੰਗਰੂ ਟੱਲੀਆਂ ਛਣਕਦੀਆਂ ਆਵਾਜ਼ ਬੜੀ ਸੋਹਣੀ ਆਉਂਦੀ ਹੈ।
ਕੰਚਨ ਚੂੜ ਦਸਨ ਮਹਿ ਪਾਏ।
ਸੋਨੇ ਦਾ ਬਣਿਆ ਹੋਇਆ ਚੂੜਾ ਉਹਦੇ ਦੰਦਾਂ ਦੇ ਵਿੱਚ ਪਾਇਆ ਹੋਇਆ ਸੀ।
ਰਜਤ ਸ੍ਰਿੰਖਲਾ ਪਾਏ ਸੁਹਾਏ।
ਚਾਂਦੀ ਦੇ ਸੰਗਲ ਉਹਦੇ ਪੈਰਾਂ ਵਿੱਚ ਵੱਜੇ ਹੋਏ ਬੜੇ ਸ਼ੋਭਦੇ ਹਨ।
ਉਤਲਾਵਤ ਪਹੁੰਚਿਓ ਤਹ ਜਾਈ।
ਬੜੀ ਕਾਹਲੀ ਨਾਲ ਚੱਲਦਾ ਪ੍ਰਸਾਦੀ ਹਾਥੀ ਉੱਥੇ ਜਾ ਪਹੁੰਚਿਆ।
ਗੜੇ ਖਰੇ ਜਹ ਸਰ ਸਮਦਾਈ।
ਜਿੱਥੇ ਲੱਛ ਤੇ ਤੀਰ ਜਿਹੜੇ ਗੱਡੇ ਹੋਏ ਹਨ।
ਬੀਨ ਬੀਨ ਬੀਨੀ ਸੰਗ ਬਾਨਾ।
ਉਸ ਲੱਛ ਦੇ ਵਿੱਚੋਂ ਜਿੱਥੇ ਨਿਸ਼ਾਨਾ ਲੱਗਾ ਸੀ ਤੀਰਾਂ ਦਾ, ਉਹਦੇ ਵਿੱਚੋਂ ਚੁਣ ਚੁਣ ਕੇ ਸਾਰੇ ਤੀਰ ਆਪਣੀ ਸੁੰਡ ਦੇ ਵਿੱਚ ਇਕੱਠੇ ਕਰ ਲਏ।
ਕਰੇ ਬਟੋਰਨ ਜਿਸ ਬਰ ਬਾਨਾ।
ਸਾਰੇ ਜਦੋਂ ਤੀਰ ਇੱਕ ਥਾਂ ਤੇ ਉਸਨੇ ਇਕੱਠੇ ਕਰ ਲਏ।
ਆਨ ਪ੍ਰਭੂ ਕੇ ਆਗੇ ਧਰੇ।
ਆਖੋ ਭਾਈ ਸਤਨਾਮ ਸ਼੍ਰੀ। ਸਾਰੇ ਤੀਰ ਉੱਥੋਂ ਨਿਸ਼ਾਨੇ ਤੋਂ ਪੁੱਟ ਕੇ ਚੁਣ ਕੇ ਕਲਗੀਧਰ ਪਾਤਸ਼ਾਹ ਦੇ ਅੱਗੇ ਲਿਆ ਰੱਖੇ।
ਲੈ ਕਰ ਬਸਤਰ ਪਉ ਸਭੋ ਕਰੇ।
ਸਤਿਗੁਰਾਂ ਨੇ ਬਸਤਰ ਲੈ ਕੇ ਸ਼ਸਤਰਾਂ ਦਾ ਸਨਮਾਨ ਸਤਿਕਾਰ ਕਰਦੇ ਤੀਰਾਂ ਨੂੰ ਪੂੰਝਣਾ ਕੀਤਾ ਹੈ।
ਨਿਜ ਨਿਖੰਗ ਮਹਿ ਪੁਨ ਸਭ ਪਾਏ।
ਫੇਰ ਆਪਣੇ ਭੱਥੇ ਵਿੱਚ ਸਾਂਭ ਲਏ ਹਨ।
ਹੇਰ ਅਗਰੇਸ਼ਵਰ ਸਭ ਬਿਸਮਾਏ।
ਭੀਮ ਚੰਦ ਦੇ ਸਮੇਤ ਵੇਖ ਕਰਕੇ ਸਾਰੇ ਬੜੇ ਹੈਰਾਨ ਹੋਏ।
ਇਮ ਸਰੂਪ ਐਸਵਰਜ ਨਿਹਾਰਾ।
ਇਸ ਤਰ੍ਹਾਂ ਦਾ ਹਾਥੀ ਦਾ ਸਵਰੂਪ ਔਰ ਸਤਿਗੁਰਾਂ ਜੀਆਂ ਦੇ ਦਰ ਘਰ ਦੀ ਸ਼ੋਭਾ ਜਿਹੜੀ ਵੇਖੀ ਹੈ।
ਮਨੋ।